ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਗੁਰਮੁਖ ਪਿਆਰੇ ਇਸ ਵੀਡੀਓ ਨੂੰ ਵੇਖ ਰਹੇ ਹਨ, ਮੇਰੀ ਇੱਕੋ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ, ਬਾਬਾ ਜੀ, ਬਾਬਾ ਨਾਨਕ ਦਾ ਵੱਡਾ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨ, ਕਾਰੋਬਾਰ ਵਿੱਚ ਵਾਧਾ ਕਰਨ। ਸੋ ਆਓ ਅੱਜ ਵੀ ਆਪਾਂ ਬਾਬਾ ਜੀ ਦੀ ਮਹਿਮਾ ਗਾਉਂਦੇ ਹਾਂ। ਇਹ ਸਕਰੀਨ ਤੇ ਮੈਂ ਸ਼ਬਦ ਦੇ ਦਿਆਂਗਾ, ਤੁਸੀਂ ਵੀ ਨਾਲ ਪੜ੍ਹਿਆ ਜੀ ਤੇ ਆਪਣੇ ਜੀਵਨ ਨੂੰ ਸਫਲ ਬਣਾਇਆ ਜੀ। ਸੋ ਆਓ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਯਾਤਰਾ। ਮਾਤ ਸੁਲਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ੍ਰੀ ਚੰਦ। ਸ੍ਰੀ ਚੰਦਰ ਦਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਸ਼ਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੀ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੈ ਪੜਾਵੈ, ਨਿਸ਼ਚੈ ਕਰ ਅਮਰ ਪਦ ਪਾਵੈ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ ਕਿਰਪਾ ਕਰੋ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲਖਣੀ ਕੋ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਦਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਹਿਰਦੇ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਸ਼ਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੇ ਤਰੇ ਭਵ ਸਾਗਰ।
ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੈ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ ਕਿਰਪਾ ਕਰੋ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੋ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਦਾ ਧਰੇ ਧਿਆਨ, ਉਸ ਨੂੰ ਹੋਵੈ ਤੁਰੰਤ ਗਿਆਨ। ਹਿਰਦੇ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸ਼ਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੈ, ਨਿਸ਼ਚੈ ਕਰ ਅਮਰ ਪਦ ਪਾਵੈ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ ਕਿਰਪਾ ਕਰੋ। ਹੋਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੋ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਦਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਹਿਰਦੇ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸ਼ਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੇ ਤਰੈ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੈ, ਨਿਸ਼ਚੈ ਕਰ ਅਮਰ ਪਦ ਪਾਵੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਕਿਰਪਾ ਕਰੋ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੈ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਦਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਿਸ਼ਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੈ, ਨਿਸ਼ਚੈ ਕਰ ਅਮਰ ਪਦ ਪਾਵੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਕਿਰਪਾ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਤੁਹਾਡੇ ਪਰਿਵਾਰਾਂ ਤੇ ਅਪਾਰ ਬਖਸ਼ਿਸ਼ ਕਰਨ, ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੇ ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਬਾਬਾ ਸ਼੍ਰੀ ਚੰਦ ਜੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿੰਨੇ ਵੀ ਗੁਰਮੁਖ ਪਿਆਰੇ ਵੀਰ, ਭੈਣ ਭਰਾ, ਬੱਚੇ ਇਸ ਵੀਡੀਓ ਨੂੰ ਵੇਖ ਰਹੇ ਹਨ, ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਨਵੇਂ ਹਨ ਉਹ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਭਲਾ ਹੋਵੇ, ਤੁਹਾਡਾ ਭਲਾ ਹੋਵੇ। ਬਾਬਾ ਨਾਨਕ ਜੀ ਤੁਹਾਡੇ ਤੇ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ।